ਆਂਡਾ ਧਰਤਾ ਆਪਣੀ ਮੁਰਗੀ ਨੇ ਟਾਈਮ ਨਾਲ ਹੀ। ਆਂਡਾ ਚੱਕੋ ਪਹਿਲਾਂ ਤਾਂ ਮੁਰਗੀ ਦਾ, ਇਹ ਧਰਦੇ ਸ਼ਾਵਾ ਹੈ ਦੇ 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 ਹੈ ਲੈ ਲੈ ਹੈ ਪੂਰੇ ਜਿੱਦ ਆਸ ਤੇ ਪੂਰਾ ਐਂ ਦਿਖਾਉਂਦੇ ਆ ਜ਼ੋਰ। ਉਹਦੇ ਉਹ ਦੇ ਤੀਜੇ ਤੇ ਤੀਜੇ ਨਾਲ ਬੜਾ ਸਿੱਟੀ ਵਾਲੇ ਜਿਹੜੇ ਬੜਾ ਚੰਦਰ ਆ ਯਾਰ ਇਹਦਾ ਯਾਰ। ਜੱਟਪੁਰਾ ਕੈਮਾ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਟਾਈਮ ਹੋ ਗਿਆ ਜੀ ਸ਼ਾਮ ਦੇ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਤੇ ਵਲੌਗ ਹੋ ਗਿਆ ਆਪਣਾ ਸ਼ੁਰੂ। ਤੇ ਚਲੋ ਦੇਖੀਏ ਆਪਾਂ ਮੁਰਗੀਆਂ ਨਾਲ ਤੁਹਾਨੂੰ ਦਿਖਾਈਏ। ਮੁਰਗੇ ਆਪਣੇ ਬਹੁਤ ਘੈਂਟ ਹੋ ਗਏ ਯਾਰ, ਬਹੁਤ ਵੱਡੇ ਹੋ ਹਾਂ। ਇੱਥੇ ਆਂਡਾ ਧਰਤਾ ਆਪਣੀ ਮੁਰਗੀ ਨੇ ਟਾਈਮ ਨਾਲ ਹੀ। ਆਂਡਾ ਚੱਕੋ ਪਹਿਲਾਂ ਤਾਂ ਮੁਰਗੀ ਦਾ, ਇਹ ਧਰਦੇ ਸ਼ਾਵਾ। ਤੇ ਮੁਰਗੀ ਨੇ ਆਂਡਾ ਦੇਤਾ। ਉਹ ਵੈਸੇ ਮੁਰਗੀਆਂ ਆਪਣੀਆਂ ਨਾ ਆਂਡੇ ਦੇਣ ਲੱਗ ਗਈਆਂ ਵਧੀਆ, ਤੇ ਕੱਲ ਵੀ ਦੋ ਦਿੱਤੇ ਸੀ, ਅੱਜ ਵੀ। ਪਹਿਲਾਂ ਮੈਂ ਚੱਕ ਕੇ ਹਟਿਆ ਸੀ ਦੋ ਅੱਧਾ ਘੰਟਾ ਪਹਿਲਾਂ, ਤੇ ਹੁਣ ਫੇਰ ਆ ਗਿਆ ਤੁਹਾਡੇ ਸਾਹਮਣੇ। ਤੇ ਹੁਣ ਆਪਾਂ ਇੱਕ ਆਂਡਾ ਹੋਰ ਚੱਕ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਬਾਹਰੇ ਕੱਢਦੇ ਹਾਂ। ਇੰਨੇ ਮੈਂ ਰੱਖ ਕੇ ਆਉਣਾ ਆਂਡਾ। ਦੋ ਚਾਰ ਦਿਨ ਹੋ ਗਏ ਗਾਇਸ ਹਨਾ, ਗਰਮੀ ਬਹੁਤ ਜ਼ਿਆਦਾ ਤੇ ਉਹ ਤਾਂ ਆਪਾਂ ਨਾ ਇਹਨਾਂ ਨੂੰ ਪੱਖਾ ਲਾਇਆ ਹੁੰਦਾ ਗਾ, ਤੇ ਮੈਂ ਹੁਣੀ ਬੰਦ ਕੀਤਾ ਸੀ ਪੱਖਾ। ਤਾਂ ਆਪਣਾ ਸਾਰਾ ਦਿਨ ਪੱਖਾ ਚੱਲਦਾ ਹੁੰਦਾ, ਤੇ ਹੁਣ ਮੌਸਮ ਥੋੜ੍ਹਾ ਜਿਹਾ ਵਧੀਆ ਹੋ ਗਿਆ ਸੀ, ਮੈਂ ਕਿਹਾ ਚਲੋ ਪੱਖਾ ਬੰਦ ਕਰ ਦਿੰਦੇ ਹਾਂ, ਨਾਲੇ ਇਹਨਾਂ ਨੂੰ ਬਾਹਰੇ ਕੱਢਦੇ ਹਾਂ। ਚਲੋ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਇਹਨੇ ਫਿਰ ਫੁਰ ਲੈਣਗੇ ਇਹ ਵਧੀਆ ਵਿਹੜੇ 'ਚ ਹਨਾ, ਤੁਰੇ ਫਿਰਨਗੇ। ਬਈ ਊਂ ਆਹ ਦੇਖੋ, ਜਿਹੜਾ ਕਾਲਾ ਮੁਰਗਾ ਨਾ ਸਾਰਿਆਂ ਨੂੰ ਡਰਾ ਕੇ ਰੱਖਦਾ, ਇਹਨੂੰ ਵੀ ਕੁੱਟਦਾ ਹੁੰਦਾ ਗਾ। ਉਹ ਜਿਹੜਾ ਉਹ ਆ ਪੀਲਾ ਜਿਹਾ ਆਰ ਆਈ ਆਰ, ਉਹ ਉਹ ਕੁੱਟਦਾ ਗਾ ਇਹਨੂੰ ਪੂਰਾ, ਹੋਰ ਕਿਸੇ ਤੋਂ ਨੀ ਡਰਦਾ ਹੈਗਾ ਇਹ। ਇਹ ਥੱਲੇ ਤਿੰਨ ਆਪਣੇ ਤਿੰਨੇ ਹੀ ਤਾੜੇ ਹੋਏ ਆ ਥੱਲੇ, ਹੋਰ ਕਿਸੇ ਮੁਰਗੇ ਜਾਂ ਮੁਰਗੀ ਨੂੰ ਨਹੀਂ ਇਹ ਵੜਨ ਦਿੰਦੇ ਹੈਗੇ ਥੱਲੇ, ਇਹ ਆਪ ਤਿੰਨੇ ਹੀ ਰਹਿੰਦੇ ਆ। ਆਪਸ 'ਚ ਇਹ ਪੂਰੀ ਮਸਤੀਆਂ ਕਰਦੇ ਆ, ਪਰ ਚੌਥੇ ਬੰਦੇ ਨੂੰ ਨਹੀਂ ਅੰਦਰ ਵੜਨ ਦਿੰਦੇ ਹੈਗੇ ਜਮੀ। ਦੇਖੋ ਜੀ ਹੁਣ ਛਾਲਾਂ ਚੱਕਦੇ ਆ ਪੂਰਾ, ਐਂ ਬਾਹਰ ਆਉਂਦੇ ਆ, ਪੂਰੀ ਫੀਲਿੰਗ ਲੈ ਲੈ ਕੱਲਾ ਕੱਲਾ ਹੈ। ਉਹ ਉੱਥੇ ਬਹੁਤ ਖੁਸ਼ ਆ ਯਾਰ ਚੜ੍ਹ ਕੇ ਉੱਪਰ ਇਹਦੇ। ਆ ਮੁਰਗੀਆਂ ਨੇ ਆਪਣੀਆਂ ਰਹਿਣਾ ਬਹੁਤ ਵਿਚਾਰੀਆਂ ਡਰਾ, ਮੈਂ ਮੰਨ ਲਓ ਪੂਰੀਆਂ ਡਰਾ ਕੇ ਕੁੱਟ ਕੇ ਰੱਖੀਆਂ ਨੇ। ਦੇਖੀ ਇਹਨਾਂ ਨੇ ਜਿਹੜੇ ਧੌਣ ਆ ਮੁਰਗੀਆਂ ਦੀ ਹਨਾ ਉੱਪਰਲੀ, ਤੇ ਸਾਰੇ ਵਾਲ ਪੱਟਦੇ ਯਾਰ ਇਹਨਾਂ ਨੇ ਵਿਚਾਰ, ਇਹੋ ਜਿਹੇ ਸੜੇ ਹੋਏ ਆ ਵਿਚਾਰੀਆਂ ਮੁਰਗੀਆਂ, ਜਮਾਂ ਗੰਜੀਆਂ ਕਰ ਰੱਖੀਆਂ ਨੇ। ਤੁਹਾਨੂੰ ਦਿਖਾਉਣਾ ਮੈਂ, ਬਾਹਰ ਨਹੀਂ ਨਿਕਲਦੀਆਂ ਇਹ ਡਰਦੀਆਂ ਮਾਰੀਆਂ। ਆਓ ਆਓ ਆਓ, ਪਾਣੀ ਧਰ ਦਿੰਦੇ ਨੇ, ਪਾਣੀ ਪੂਣੀ ਪੀ ਲੈਣਗੇ ਉਹਦਾ, ਗਰਮੀ ਬਹੁਤ ਜ਼ਿਆਦਾ ਆ। ਆਜਾ ਨਿਕਲ। ਓ ਓ ਡਰਦੀਆਂ ਮਾਰੀਆਂ ਨਹੀਂ ਨਿਕਲਦੀਆਂ ਹੈਗੀਆਂ, ਨਾ ਫਿਰਦੇ ਆ ਯਾਰ, ਬਾਹਰ ਹੀ ਨਿਕਲਦੇ। ਹੁਣ ਆਪਾਂ ਇਹਦੇ ਨਾਲ ਬਾਹਰੇ ਕੱਢਦੇ ਇਹਨਾਂ ਨੂੰ, ਦਰਦ ਬਹੁਤ ਰਹੀਆਂ ਨੇ। ਚੱਲ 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 ਚੱਲ।
ਹੱਲ ਤਾਂ ਜੱਟਾਂ ਲਵੇ ਸਾਰੀ ਆ, ਹੱਲ ਤਾਂ ਸਾਰੀ ਕਰ ਰੱਖਿਆ। ਇਹ ਐਂ ਵਿਚਰ ਜਾਂਦਾ, ਮੁੜ ਕੇ ਫਿਰ ਆਉਂਦੇ ਨਹੀਂ ਹੈਗੇ ਬਾਹਰ। ਉਹਦੇ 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 ਕਰਦੇ ਦੇ ਪੂਰੇ ਐਕਸ਼ਨ ਉਹਦੇ ਉਹਦੇ ਹੈਂ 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 ਲੈ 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 ਇਹ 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 ਤੜਾਂ ਦਿਖਾਉਂਦੇ ਆ ਪੂਰੀਆਂ, ਅੱਖਰ ਦੇ ਆ ਪੂਰੇ। ਹੈਂ ਦੇ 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 ਇਹ ਇਹ ਲੈ ਲੈ ਹੈਂ ਪੂਰੇ ਜਿੱਦ ਆ ਤੇ ਪੂਰਾ ਐਂ ਦਿਖਾਉਂਦੇ ਆ ਜ਼ੋਰ। ਉਹਦੇ ਉਹਦੇ ਤੀਜੇ ਤੇ ਤੀਜੇ ਨਾਲ ਬੜਾ ਸਿੱਟੀ ਵਾਲੇ ਜਿਹੜੇ ਬੜਾ ਜੰਦਰ ਆ ਯਾਰ ਇਹਦਾ ਯਾਰ, ਸੱਚੇ ਬੜਾ ਬਹੁਤ ਜੰਦਰ ਆ ਯਾਰ। ਇਹੀ ਇਹੀ ਕੁੱਟ ਕੁੱਟ ਰੱਖਦਾ ਸਾਰਿਆਂ ਨੂੰ, ਹੋਰ ਨਹੀਂ ਕਿਤੋਂ ਦੱਬਦੇ। ਪਾਣੀ ਦੇ ਖੁਰੇ ਰੱਖਿਆ ਗਾ ਮੈਂ, ਉਹਦੇ ਬੱਠਲ 'ਚ ਜਾ ਜਾ ਪੀਂਦੇ ਆ ਪੂਰਾ ਐਂ ਬੱਠਲ 'ਚ ਪੀਂਦੇ ਆ। ਉਹ ਸਾਰੇ ਕਹਾਂ ਪੂਰੇ ਖੁਸ਼। ਆਹ ਤੁਹਾਨੂੰ ਮੈਂ ਮੁਰਗੀ ਦਿਖਾਉਣਾ ਯਾਰ, ਕੀ ਬੁਰਾ ਹਾਲ ਕੀਤਾ ਇਹਨਾਂ ਨੇ ਸਾਲਿਆਂ ਨੇ, ਮੁਰਗਿਆਂ ਨੇ ਮੁਰਗੀਆਂ ਦਾ ਵਿਚਾਰੀਆਂ ਦਾ। ਦੇਖਿਆ ਬਸ ਪੁੱਤ, ਆਹ ਦੇਖੀ ਕਿਵੇਂ ਮਾਰ ਮਾਰ ਸਿਰ 'ਚ ਠੂੰਗਾ ਵਾਲ ਪੱਟ ਰੱਖਿਆ। ਦੇਖ ਐਂ ਪੜਦੇ ਆ, ਬੜੇ ਹਰਾਮੀ ਆ ਯਾਰ। ਪੀਲਾ ਪਾਣੀ। ਬਾਬੇ ਆਪਣੇ ਲਵੇ ਨਾ ਇੱਕ ਮੁਰਗਾ ਵਿਕਾਊ ਆ, ਜਿਹੜੇ ਵੀਰ ਨੇ ਮੁਰਗਾ ਲੈਣਾ ਹੋਵੇ ਦੇਸੀ, ਠੀਕ ਆ, ਆਪਣੇ ਲਵੇ ਵਿਕਾਊ ਆ। ਕੋਈ ਨਾ ਹੋਰ ਵੀ ਦੇ ਦਾਂਗੇ, ਮੁਰਗੇ ਤਾਂ ਆਪਣੇ ਲਵੇ ਬਹੁਤ ਪਏ ਆ। ਤੇ ਆਹ ਮੁਰਗਾ ਹੈਗਾ ਜੀ ਆਪਣੇ ਲਵੇ ਵਿਕਾਊ, ਬਹੁਤ ਘੈਂਟ ਆ ਯਾਰ, ਠੀਕ ਆ। ਮੁਰਗਾ ਚੋਟੀ ਦਾ ਮੁਰਗਾ, ਆਹ ਕਰੋ ਚੈੱਕ ਇੱਕ ਵਾਰ, ਪੂਰਾ ਘੈਂਟ ਆ। ਬਸ ਲੋ ਬਾਬੇ ਆਹ ਮੁਰਗਾ ਹੈਗਾ ਜੀ ਆਪਣੇ ਲਵੇ ਵਿਕਾਊ, ਠੀਕ ਹੈ ਜੀ। ਪੂਰਾ ਚੋਟੀ ਦਾ ਮੁਰਗਾ ਹੈਗਾ, ਜਿਹੜਾ ਵੀਰ ਨੇ ਲੈਣਾ ਹੋਵੇ ਮੁਰਗਾ, ਠੀਕ ਹੈ, ਆਪਾਂ ਨੂੰ ਮੈਸੇਜ ਕਰ ਸਕਦਾ ਯਾਰ। ਸਾਰਿਆਂ ਨੂੰ ਘੈਂਟ ਮੁਰਗਾ ਯਾਰ, ਲੜਾਈ 'ਚ ਵੀ ਪੂਰਾ ਵਧੀਆ ਹੈਗਾ, ਠੀਕ ਹੈ। ਆਪਾਂ ਊਂ ਲੜਦੇ ਆ ਮੁਰਗੇ ਦੇਸੀਆਂ 'ਚ, ਅਤੇ ਊਂ ਵੀ ਜੇ ਕਿਸੇ ਨੇ ਆਂਡੇ ਉਂਡੇ ਕਢਵਾਉਣੇ ਹੋਣ, ਠੀਕ ਆ, ਮੁਰਗੀ ਆਂਡੇ ਨਾ ਦਿੰਦੀ ਹੋਵੇ, ਉਹਦੇ ਖਾਤਰ ਹੀ ਵਧੀਆ ਹੈਗਾ, ਬੱਚੇ ਬੁੱਚੇ ਕਢਾਉਣ ਨੂੰ ਪੂਰਾ ਘੈਂਟ ਮੁਰਗਾ ਯਾਰ, ਪੂਰਾ ਤਾੜਾ ਵਾਲਾ ਮੁਰਗਾ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਸਕਦਾ ਕਿਸੇ ਬੰਦੇ ਨੇ ਲੈਣਾ ਹੋਵੇ ਮੁਰਗਾ, ਤੇ ਮੁਰਗਾ ਪੂਰਾ ਵਧੀਆ, ਆਪਣੀ ਗਾਰੰਟੀ ਹੈ ਯਾਰ ਆਹ ਮੁਰਗੇ ਦੀ, ਠੀਕ ਹੈ ਜੀ। ਅਤੇ ਪੂਰਾ ਨਵੀਂ ਏਜ ਦਾ ਹੀ ਆ ਬੱਚਾ, ਅਤੇ ਜਿਹਨੇ ਵੀ ਲੈਣਾ ਹੋਊਗਾ ਮੈਸੇਜ ਕਰ ਸਕਦਾ, ਨਵੀਂ ਏਜ ਦਾ, ਠੀਕ ਹੈ ਜੀ। ਜਾ ਪੁੱਤਰਾ ਆ ਜਾ। ਆਪਾਂ ਜੀ ਦੋ ਜਾਂ ਤਿੰਨ ਮੁਰਗੇ ਸੇਲ ਕਰਾਂਗੇ, ਠੀਕ ਹੈ ਜੀ। ਜੇ ਕਿਸੇ ਨੇ ਲੈਣੇ ਹੋਏ ਤਾਂ ਮੈਸੇਜ ਕਰ ਸਕਦਾ ਗਾ। ਜੇ ਕਿਸੇ ਲਵੇ ਮੁਰਗੀਆਂ ਨੇ, ਹੈ ਨਾ, ਜੇ ਕਿਸੇ ਲਵੇ ਮੁਰਗੀਆਂ ਨੇ ਦੇਸੀ, ਤਾਂ ਆਪਾਂ ਐਕਸਚੇਂਜ ਕਰਾ ਸਕਦੇ ਹਾਂ, ਜਾਂ ਆਪਾਂ ਮੁਰਗਾ ਦੇ ਦਾਂਗੇ ਸਾਨੂੰ, ਜਾਂ ਮੁਰਗੀਆਂ ਦੇ ਸਕਦਾ ਗਾ ਕੋਈ, ਠੀਕ ਹੈ ਜੀ। ਨਹੀਂ ਵਿਕਣ ਨੂੰ ਤਾਂ ਯਾਰ ਇਹ ਤਾਂ ਹੁਣ ਵਿਕ ਜਾਣਗੇ, ਕਿਉਂਕਿ ਘਰ ਦੇ ਪਾਲੇ ਹੋਏ ਮੁਰਗੇ ਇਹ ਤਾਂ ਛੇਤੀ ਲੱਭਦੇ ਹੀ ਨਹੀਂ ਹੈਗੇ। ਬਈ ਆਹ ਮੁਰਗਾ ਨਹੀਂ ਹੈਗਾ ਜਿਵੇਂ ਆਹ ਜਾਈ ਜਾਂਦਾ ਹੈ ਨਾ, ਇਹਦਾ ਨਾ ਯਾਰ ਮੈਂਸ ਨੇ ਪੈਰ ਰੱਖਤਾ ਸੀ ਇਹਦੇ ਪੈਰ ਉੱਪਰ, ਅਤੇ ਵਿਚਾਰੇ ਦਾ ਜਿਵੇਂ ਪੂਰਾ ਸੁੱਜ ਗਿਆ ਸੀ ਲਾਗੋਂ, ਮੈਂ ਕਿਹਾ ਕਿਤੇ ਲਹੂ ਲਹੂ ਯਾਰ ਇਹਦਾ ਪੈਰ ਜਮਾਂ ਐਂ ਧਰਤਾ ਸੀ ਯਾਰ ਪੈਰ, ਮਤਲਬ ਕਿ ਮੈਨੂੰ ਬਾਅਦ 'ਚ ਹੀ ਪਤਾ ਲੱਗਿਆ ਫੰਗਾ ਉੱਥੇ ਪੂਰਾ ਤਪੀ ਜਾਵੇ ਮੈਂ ਇਹਦੇ ਪੈਰ 'ਤੇ। ਫਿਰ ਮੈਂ ਤੇਲ ਤੂਲ ਲਾਇਆ, ਬਹੁਤ ਕੁਛ ਕੀਤਾ ਹੈ ਨਾ, ਹਲਦੀ ਹੁਲਦੀ ਪਾ ਕੇ ਲਾਈ, ਪਰ ਲੋਟ ਹੋ ਗਿਆ ਵਧੀਆ। ਅਤੇ ਦਵਾਈ ਦਵੂਈ ਲਿਆਤੀ ਸੀ ਦਰਦ ਵਾਲੀ, ਤੇ ਹੁਣ ਵਧੀਆ ਹੋ ਗਿਆ ਹੈ। ਬੜਾ ਬੁਰਾ ਹਾਲ ਹੋ ਗਿਆ ਸੀ ਇਹਦਾ ਤਾਂ। ਲੋ ਗਾਇਸ, ਟਾਈਮ ਵੀ ਬਹੁਤ ਹੋ ਰਿਹਾ ਹੈਗਾ, ਤਾਂ ਚਲੋ ਹੁਣ ਆਪਾਂ ਇਹਨਾਂ ਨੂੰ ਪਿੰਜਰੇ 'ਚ ਬੰਦ ਕਰਦੇ ਹਾਂ। ਲੋ ਜੀ, ਕਰਤੇ ਆਪਾਂ ਸਾਰੇ ਮੁਰਗੇ ਮੁਰਗੀਆਂ ਅੰਦਰ ਪਿੰਜਰੇ ਦੇ, ਠੀਕ ਹੈ ਜੀ। ਤੇ ਚਲੋ ਜੱਟੋ, ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਕਰ ਦਿਓ ਦਵਾ ਦਾ ਸਬਸਕ੍ਰਾਈਬ, ਠੀਕ ਹੈ ਜੀ, ਆਪਣੇ ਚੈਨਲ ਨੂੰ, ਤੇ ਵੀਡੀਓ ਨੂੰ ਕਰ ਦਿਓ ਲਾਈਕ, ਥੱਲੇ ਕਮੈਂਟ ਕਰਨਾ ਨਾ ਭੁੱਲਿਓ। ਜੇ ਕੋਈ ਬੰਦਾ ਚੀਜ਼ ਪੁੱਛਣੀ ਚਾਹੁੰਦਾ ਤਾਂ ਪੁੱਛ ਸਕਦਾ ਹੈਗਾ। ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਏ।